ਅੱਜ ਤੜਕਸਾਰ ਦੋ ਕਾਰਾਂ ਦੀ ਜ਼ਬਰਦਸਤ ਟੱਕਰ ਹੋ ਗਈ। ਘਟਨਾ ਬਾਰੇ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਦੱਸਿਆ ਕਿ ਟਿਆਗੋ ਕਾਰ ਨੇ ਬਰੀਜ਼ਾ ਕਾਰ ਨੂੰ ਪਿੱਛੋਂ ਜਾ ਟੱਕਰ ਮਾਰੀ। ਬਰੀਜ਼ਾ ਕਾਰ ਵਿੱਚ ਕਾਰ ਚਾਲਕ ਸਮੇਤ ਸੰਦੀਪ ਸਿੰਘ ਨਾਂ ਦਾ ਵਿਅਕਤੀ ਸਵਾਰ ਸੀ। ਦੋਵੇਂ ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਤੋਂ ਲੁਧਿਆਣਾ ਆ ਰਹੇ ਸਨ। ਟੱਕਰ ਦੌਰਾਨ ਸੰਦੀਪ ਸਿੰਘ ਨੂੰ ਸਿਰ ਤੇ ਗੰਭੀਰ ਸੱਟ ਲੱਗੀ। ਮੌਕੇ ਤੇ ਸੜਕ ਸੁਰੱਖਿਆ ਟੀਮ ਵੱਲੋਂ ਐਂਬੂਲੈਂਸ ਬੁਲਾਈ ਗਈ ਅਤੇ ਪਹਿਲਾਂ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਜ਼ਖਮੀ ਨੂੰ ਸਿਵਲ ਹਸਪਤਾਲ ਫਿਲੌਰ ਭੇਜਿਆ ਗਿਆ। ਇਹ ਇਲਾਕਾ ਥਾਣਾ ਗੁਰਾਇਆ ਦੇ ਅਧੀਨ ਹੋਣ ਕਰਕੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਨੂੰ ਜਾਣਕਾਰੀ ਸਾਂਝੀ ਕਰ ਦਿੱਤੀ ਗਈ। ਦੋਵੇਂ ਵਾਹਨਾਂ ਨੂੰ ਸੜਕ ਕਿਨਾਰੇ ਕਰਕੇ ਹਾਈਵੇ ਨੂੰ ਨਿਰਵਿਘਨ ਚਾਲੂ ਕਰਵਾਇਆ ਗਿਆ। ਟੱਕਰ ਕਾਰਨ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਸ ਹਾਦਸੇ ਸੰਬੰਧੀ ਸਾਨੂੰ ਐਮਡੀਟੀ ਡਿਵਾਈਸ ਇੱਕ ਸੌ ਬਾਰਾਂ ਤੋਂ ਮੈਸੇਜ ਆਇਆ ਸੀਗਾ। ਮੌਕੇ ਤੇ ਪਹੁੰਚ ਕੇ ਅਸੀਂ ਦੇਖਿਆ ਕਿ ਇੱਕ ਟਿਆਗੋ ਕਾਰ ਨੇ ਬ੍ਰਿਜਾ ਕਾਰ ਨੂੰ ਪਿੱਛੋਂ ਹਿੱਟ ਕੀਤਾ। ਬ੍ਰਿਜਾ ਕਾਰ ਦੇ ਵਿੱਚ ਕਾਰ ਚਾਲਕ ਦੇ ਨਾਲ ਇੱਕ ਸੰਦੀਪ ਸਿੰਘ ਨਾਂ ਦਾ ਵਿਅਕਤੀ ਸੀਗਾ, ਜੋ ਕਿ ਦੋਨੋਂ ਹੀ ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਤੋਂ ਲੁਧਿਆਣਾ ਸਾਈਡ ਆ ਰਹੇ ਸੀ। ਉਹਨੂੰ ਸਿਰ ਤੇ ਸੱਟ ਲੱਗੀ ਉਸਦੇ। ਅਸੀਂ ਇੱਕ ਸੌ ਅੱਠ ਐਂਬੂਲੈਂਸ ਨੂੰ ਬੁਲਾ ਕੇ ਫੌਰੀ ਤੌਰ ਤੇ ਫਸਟ ਏਡ ਦਿੰਦੇ ਹੋਏ ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਵਾਸਤੇ ਭੇਜ ਦਿੱਤਾ। ਥਾਣਾ ਗੁਰਾਇਆਂ ਦਾ ਏਰੀਆ ਹੋਣ ਕਰਕੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਜੀ ਨੂੰ ਬਜਰੀਆ ਫੋਨ ਨੋਟ ਵੀ ਕਰਵਾ ਦਿੱਤਾ। ਗੱਡੀਆਂ ਨੂੰ ਸਾਈਡ ਤੇ ਕਰਕੇ ਉਹਨਾਂ ਨੂੰ ਸੇਫਟੀ ਕੋਨਾ ਲਾ ਕੇ ਸੁਰੱਖਿਅਤ ਕਰ ਦਿੱਤਾ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ, ਬਟ ਗੱਡੀਆਂ ਸਾਰੀਆਂ ਦੋਨੋਂ ਨੁਕਸਾਨੀਆਂ ਗਈਆਂ ਬੁਰੀ ਤਰ੍ਹਾਂ।
Thank you sir.
ਅਗਲੀ ਕਾਰਵਾਈ ਥਾਣਾ ਗੁਰਾਇਆ ਕਰੇਗੀ।